ਇਹ 12 ਪਿੰਡਾਂ ਦਾ ਮਾਲਕ ਹੈ ਸਰਦਾਰ ਸ਼ੇਰ ਸਿੰਘ ਤੇ ਕਵਤਾਰ ਸਿੰਘ। ਵੱਡਾ ਕਵਤਾਰ ਆ, ਛੋਟਾ ਸ਼ੇਰ ਆ।
ਮਾਮਾ। ਇੱਕ ਬੱਚਾ ਨਹੀਂ ਫੌਤ ਹੋਇਆ ਇਹਨਾਂ ਦਾ। ਨਾ ਮੁਸਲਮਾਨਾਂ ਦਾ ਹੋਇਆ ਜਦ ਇਹ ਨਿਕਲੇ।
ਮਾਲ ਡੰਗਰ ਉਹ ਇੱਥੇ ਛੱਡ ਗਏ, ਦਾਣਾ ਪੱਕਾ ਕੋਈ ਸ਼ੈ ਨਹੀਂ ਲੈ ਗਏ। ਕਰਦੇ ਗਏ ਜਾਂਦੇ ਹੋਏ।
ਤਾਂ ਪਤਾ ਸੀ ਜਿਹੜਾ ਛੇਕੜ ਤੇ ਜਾਵਣ ਲੱਗੇ, 3-4 ਦਿਨ ਤੇ 5 ਦਿਨ ਜਾਣ ਤੋਂ ਪਹਿਲਾਂ ਇੱਥੇ ਸਾਰਿਆਂ ਨੂੰ ਖੀਰ ਖਵਾ ਕੇ ਗਏ ਪਕਾ ਕੇ।
ਹਾਂ ਜੀ।
ਬਸ ਆਦਮੀ ਨੂੰ ਸੱਦ ਕੇ ਸਾਰਿਆਂ ਨਾਲ ਇਸ ਕੋਠੀ ਦੇ ਵਿੱਚ ਬਹਾ ਕੇ, ਉਹ ਨਵੀਂ ਨਵੀਂ ਨੇ ਬਣਾਈ ਸੀ ਉਹ ਕੋਠੀ, ਨਾਲ ਪਹਿਲੀ ਸਾਈਡ ਤੇ ਡੇਰਾ ਸੀ। ਅੱਛਾ। ਸਾਰਿਆਂ ਨੂੰ ਫਿਰ ਖੀਰ ਖਵਾ ਕੇ ਤੇ ਉਹ ਪਿੱਛੇ ਚੌਥੇ ਪੰਜਵੇਂ ਦਿਨ ਗਏ ਨੇ।
ਮਤਲਬ ਹਾਲੇ ਘਰ ਬਣਿਆ ਹੀ ਸੀ ਤੇ ਉਜਾੜੇ ਪਏ।
ਇੱਕ ਵਾਰੀ ਆਇਆ।
ਆਇਆ ਸੀ।
ਕੋਈ ਜ਼ੇਵਰ ਆ ਉਹਨਾਂ ਦੀਆਂ ਬੁੱਢੀਆਂ ਦਾ ਰੱਖਿਆ ਹੋਇਆ।
ਉਹ ਲਾਉਣ ਆਇਆ ਸੀ।
ਉਸ ਮਹੱਲਾ ਵਿੱਚ।
ਅੱਛਾ।
ਦੀਵਾਰ ਦੇ ਵਿੱਚ ਜਾਲਾ ਬਣਿਆ ਹੋਇਆ, ਉਹ ਜਾਲੇ ਦੇ ਵਿੱਚ ਆ ਜ਼ੇਵਰ, ਉਹ ਕੱਢ ਕੇ ਲੈ ਗਏ। ਸ਼ੇਰ ਸਿੰਘ ਆਇਆ।
ਸ਼ੇਰ ਸਿੰਘ ਆਇਆ।
ਬਕਾਇਆ ਪਿੰਡ ਵਾਲੇ ਇਨਾਮ ਦੇ ਕੇ ਗਏ। ਦੋ ਪੁੱਤਰ ਆ ਉਹਦੇ, ਇੱਕ ਦਾ ਨਾਂ ਜਗਦੀਸ਼ ਆ। ਅੱਛਾ। ਇੱਕ ਦਾ ਨਾਂ ਨਿੰਦਰ ਆ।
ਸਹੀ।
ਇਹ ਸਾਡੇ ਹਮ ਜਮਾਤੀ ਆ, ਇੱਥੇ ਪੜ੍ਹਦੇ ਰਹੇ ਸਕੂਲੇ।
ਕਰਦੇ ਸੀ ਪੰਜ ਵਕਤ ਬੰਦਾ ਤੇ ਨਮਾਜ਼ ਤੇ ਵੀ ਬੁਲਾਉਂਦੇ ਸੀ, ਪਤਾ ਸੁਰ ਰੱਖਦੇ ਸੀ ਵੀ ਆਹ ਨਮਾਜ਼ੀ ਅੱਜ ਆਇਆ ਤੇ ਸ਼ਾਮੀਂ ਇਹ ਕਿਉਂ ਨਹੀਂ ਆਇਆ, ਸ਼ਾਮੀਂ ਨਹੀਂ ਆਇਆ, ਸਵੇਰੇ ਨਹੀਂ ਆਇਆ, ਤਾਂ ਤੀਸਰੇ ਦਿਨ ਦਾ ਪਤਾ ਕਰਾਉਂਦਾ ਸੀ ਸਰਦਾਰ ਵੀ ਉਹ ਬੰਦਾ ਕਿੱਥੇ ਗਿਆ।
ਮਾਹ ਰਮਜ਼ਾਨ ਚੜ੍ਹਦਾ ਤਾਂ ਹਰ ਮੁਸਲਮਾਨ ਨੂੰ ਖਰਚਾ ਦਿੰਦੇ ਆ। ਹਰ ਮੁਸਲਮਾਨ ਨੂੰ ਖਰਚਾ ਦਿੰਦੇ ਆ ਮਾਹ ਰਮਜ਼ਾਨ ਚੜ੍ਹਦਾ।
ਸਹੀ, ਮਾਹ ਰਮਜ਼ਾਨ ਚ।
ਹਾਂ।
ਦਾਣਾ ਪੱਕਾ ਦੇਣਾ ਤੇ ਘਿਓ ਵੀ ਦੇਣਾ ਜਿਹਨੇ ਨਹੀਂ।
ਹੁਣ ਉਹਨਾਂ ਦੀ ਪੜਤਾਲ ਵੀ ਕਰਨੀ, ਰੋਜ਼ੇ ਰੱਖਦੇ ਨੇ ਜਾਂ ਨਹੀਂ ਰੱਖਦੇ।
ਖਿਆਲ ਰੱਖਣਾ ਪਿੰਡ ਚ, ਰੋਜ਼ੇ ਰੱਖਦੇ ਨੇ ਕਿ ਨਹੀਂ। ਜਿਹੜਾ ਨਹੀਂ ਪਕਾ ਸਕਦਾ ਰੋਟੀ, ਉਹਨੂੰ ਕਹਿੰਦੇ ਸੀ ਰਾਤ ਨੂੰ ਆ ਕੇ ਫਿਰ ਡੇਰੇ ਤੋਂ ਲੈ ਜਾਣਾ ਖਾਣਾ ਪੀਣਾ ਜੋ ਵੀ ਹੈ ਜੀ, ਦੁੱਧ, ਘਿਓ, ਦਹੀਂ, ਰੋਟੀ ਜੋ ਵੀ ਹੈ ਜੀ, ਕੋਈ ਡੇਰੇ ਤੋਂ ਆ ਕੇ।
ਜੋ ਚਾਹੀਦਾ ਸਾਡੇ ਕੋਲ ਆਇਓ, ਪਰ ਰੋਜ਼ੇ ਰੱਖੋ ਆਪਣੇ।
ਹਾਂਜੀ, ਰੋਜ਼ੇ ਰਖਾਂਦੇ ਸੀ। ਤੇ ਮਾੜੇ ਬੰਦੇ ਤੇ ਫੇਵਰ ਕਰਦੇ, ਮਾੜੇ ਬੰਦੇ ਸਾਰਾ ਖਰਚ ਹੀ ਆਪ ਚੁੱਕਦੇ।
ਸੁੱਕੀ ਸੁੱਕੀ ਰਸਦ ਦਿੰਦੇ ਆ।
ਸੁੱਕਾ ਰਾਸ਼ਨ ਲੈਣ ਦਿੰਦਾ ਸੀ।
ਹਾਂ ਵੀ।
ਮੁਸਲਮਾਨਾਂ ਨੂੰ।
ਜਿੰਨਾ ਮਰਜ਼ੀ ਤੁਹਾਡੇ ਬੱਚੀ ਦਾ ਜੇ ਬੱਚੇ ਦਾ ਕਰ ਲਓ।
ਮਾੜੇ ਘਰ ਦੀ ਸ਼ਾਦੀ ਤੇ ਹੋਏ ਤੇ ਖਰਚਾ ਕਰ।
ਹਾਂ।
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੀ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਆਪ ਸਭ ਦੇ ਨਾਲ ਦੇਸ ਪੰਜਾਬ ਦੀ ਹੋਈ ਵੰਡ ਵੇਲੇ ਉਜੜੇ ਪਿੰਡਾਂ ਦੀਆਂ ਕਹਾਣੀਆਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਓਕਾੜਾ ਦੀ ਤਹਿਸੀਲ ਦੀਪਾਲਪੁਰ ਦੇ ਪਿੰਡ ਕਿਲ਼ਾ ਤਾਰਾ ਸਿੰਘ। 1947 ਦੀ ਵੰਡ ਤੋਂ ਪਹਿਲਾਂ ਇਹ ਪਿੰਡ ਵੀ ਸਿੱਖਾਂ ਮੁਸਲਮਾਨਾਂ ਦਾ ਸਾਂਝਾ ਪਿੰਡ ਸੀ। ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ।
ایہہ کوئی گئے جیہدے چ کھیر کھور کھوا کے گئے، کچھ کھوا کے گئے۔
اچھا، ایتھے کھیر کھور ساریاں نوں کھوا کے گئے نیں جان لگے۔
ایہہ نہیں دسیا اوہنے بئی اسیں جا رہے کھواؤندے پئے، اونج ویسے وی جیویں پنڈ ساریاں نوں
مطلب اوہناں نوں پتہ لگ گیا سی کہ چل جانا، اوہناں نے کہیا۔
گردوارہ تہانوں اوہ وی دکھاواں گے، ایہناں دے مکان سی سارے۔
اچھا، اوہ گلی دی نکر توں لے کے؟
اوس نکر توں لا تے اوس نکر تے 2.5 کلے کہ 3 کلے رقبہ جو بندا، ایہناں دیاں کوٹھیاں ہیگیاں سی۔
ایہناں دی آپدیاں ای؟
آپدیاں۔
اپنے ڈیرے، کوٹھیاں؟
نہیں، ڈیرے ایدھر علیحدہ سی، کوٹھیاں کوٹھیاں ایہناں دے گھر ہاں۔
گھر ایدھر رکھے۔
ٹھیک۔ پنج منزلی، چھ منزلی، ست منزلی مکان ہیگے سی اتے سارے۔
ٹھیک۔ ایہہ بابا جی، ایتھے کی ہوندا سی؟
ایتھے ایہناں دے گھر سماج ہوندا سی، جیہدے وچ جو وی آودا کردے ایہناں دے۔
عبادت گاہ یا جو وی کہہ لو۔
ہاں، جو وی ایہناں دے۔
ایتھے اوہ سی تے ایہہ مسجد نال ای۔
نال مسجد دے سامنے۔
صحیح، تے ایہہ ڈیرا جیہڑا بابا جی بنیا؟
ہاں، ایہہ ڈیرا ہیگا سی جی۔
اوہدا ای؟ ہاں۔ شیر سنگھ دا؟
ہاں، ایہہ ڈیرے چ بیٹھدے سی۔
صحیح، تے نال ای اوہناں نوں مسجد دے، مطلب جگہ اوہناں دی سی مسجد والی وی؟
سارا کجھ ای اوہناں دا ای سی جی۔ ایس ڈیرے دے وچ سامنے ایتھے بیٹھدے سی پیڑھا ڈاہ تے۔ ٹھیک۔ صبح صبح جیہڑا نا پتہ رکھدے سی بئی آدمی جیہڑے روزانہ دے پنج وقت دے ایتھے ڈیرے چ بیٹھدا سی۔
پنج وقت دا نمازی جیہڑا بندہ سی۔
ہاں، جدوں اوہ ایتھے چودھری بیٹھا ہوندا سی سردار ڈیرے چ۔ ٹھیک۔ ویکھدا سی، جے ویکھیا بئی اینے آدمی نماز پڑھدے پئے، بندے نوں اندازہ ہوندا بئی پرانے بندہ تے وی آ گیا۔ نماز پڑھی تے گیا، چودھری دے کول بیٹھا، فیر باہر گیا چلا، فیر آ گیا۔ اس طرح جے کوئی نظر نہیں اوہناں نوں آندا سی، دوسرے تیسرے دن وی اج اک دن ہو گیا، دو دن نہیں نظر آیا، تیسرے دن اوہدے گھر بندہ گھلا تے پتہ کرنا بئی اوہ آدمی کتھے ہے، بیمار تاں نہیں ہیگا، کتے وانڈھے تے نہیں گیا بئی نماز نہیں پڑھن آیا۔ اس طرح کردا سی جی۔ صحیح۔ روزیاں چ راشن دینا سارے غریباں نوں۔
ٹھیک۔
بئی جیہڑا نا روزے رکھو، فیر اوہناں دا پتہ وی رکھنا۔ پنڈ چ اگ نہیں بلن دینی روزیاں چ دینے۔
صحیح، بئی تندور نہیں تان دینا۔
تندور نہیں تان دینا، کجھ نہیں کرنا، بئی آودے سرگی دے ٹائم توں اودوں 4 وجے توں پچھے پچھے، اس توں اگے کھانا نہیں پکان دیندے سی کسے نوں۔
ٹھیک۔ تے ایہہ بابا جی، ایہہ مسجد وی اوہناں نے مطلب کہ بنوائی؟
ہاں جی۔
ایہہ اودوں دی کھڑی بابا جی؟
ہاں، مسجد اودوں دی کھڑی۔
ٹھیک۔
ایہہ ڈیرے والے کمرے ہن جیہڑے، ایہہ تے فیر کوئی ڈھٹدے ڈگاندے رہے، بن بن گئے تے کوئی اس طرح مڑ آپاں ڈیزائناں نال بنا لئے۔ ایہہ ڈیرا سی، ایتھے بیٹھدا سی۔
صحیح، ایہہ جگہ تے بیٹھا ہوندا سی۔
ہاں، ایہہ ڈیرے چ بیٹھنا، کدے ایتھے کرسی ڈاہ تے بیٹھا ہونا، کدے ایتھے بہہ جانا۔
بئی صحیح، بئی ایدھروں جیہڑا وی آندا سی نظر آندا سی۔
نظر آوے بس آ رہے ایتھے بیٹھدے، بس ایہو ڈیرا سی۔
ٹھیک۔ ایہہ اوہناں نے آپدی دھرم شالہ جو گردوارہ۔
ایندا بوہا پورا سی۔ ٹھیک۔ مسجد دا پرانا بوہا ای کھڑا ہویا۔
صحیح۔ ایہہ مسجد دا دروازہ تے ایتھے اوہناں نے آپدی عبادت گاہ بنائی سی۔
ہاں جی۔
ਠੀਕ, ਤੇ ਆਪ ایتھے ਮਤਲਬ ਦੋਵਾਂ ਚੀਜ਼ਾਂ ਨਾਲ ਨਾਲ ਰੱਖੀਆਂ ਹੋਈਆਂ ਸਾਰਾ ਕੁਛ।
ਉਹਦਾ ਕੋਈ ਸ਼ੋਰ ਸ਼ਰਾਬਾ ਜਾਂ ਕੋਈ ਉਹਦਾ ਨਹੀਂ ਹੁੰਦਾ ਸੀ।
ਠੀਕ।
ਜਦੋਂ ਅਜ਼ਾਨ ਆਉਣ ਦਾ ਟਾਈਮ ਨਾ, ਅਜ਼ਾਨ ਆਉਂਦੀ ਸੀ ਨਾ, ਤੇ ਇੱਕ ਦੇ ਬਾਰੇ ਉਹ ਜਿਹੜਾ ਆਦੇ ਤਰ੍ਹਾਂ ਅਜ਼ਾਨ ਤਰ੍ਹਾਂ, ਹਾਂਜੀ, ਹਾਂਜੀ। ਜੀ ਵਜਾਉਂਦੇ ਸੀ।
ਹਾਂਜੀ।
ਇੱਕ ਵਾਰੀ ਉਹਨਾਂ ਵਜਾਇਆ, ਦੂਈ ਵਾਰੀ ਫਿਰ ਉਹਨਾਂ ਸਰਦਾਰ ਨੂੰ ਕਿਹਾ ਵੀ ਇਹ ਕੀ, ਉਹਨਾਂ ਸੱਦ ਲਿਆ ਇਹਨੂੰ ਵੀ ਇੱਧਰ ਆ। ਅੱਛਾ। ਮੌਲਵੀ ਨੂੰ ਵੀ ਸੱਦ ਲਿਆ, ਪਿੰਡ ਵਾਲਿਆਂ ਨੂੰ ਸੱਦ ਲਿਆ। ਹਾਂ ਵੀ ਮੌਲਵੀ ਨੂੰ ਪੁੱਛਿਆ ਵੀ ਤੁਹਾਡਾ ਕੀ ਟਾਈਮ? ਉਹਨਾਂ ਕਿਹਾ ਮੇਰਾ ਤਾਂ ਆਹ ਟਾਈਮ ਹੈ। ਉਹਨੇ ਕੋਲ ਪੁੱਛਿਆ, ਹਾਂ ਵੀ ਤੇਰਾ ਕੀ ਟਾਈਮ? ਉਹਨਾਂ ਕਿਹਾ ਮੇਰਾ ਟਾਈਮ ਹੀ ਕੋਈ ਨਹੀਂ। ਮੈਂ ਕਿਹਾ ਤੇਰਾ ਟਾਈਮ ਨਹੀਂ ਤੇ ਤੂੰ 5 ਮਿੰਟ ਜਾ ਅੱਗੇ ਵਜਾ ਲਿਆ ਕਰ ਜਾਂ 5-7 ਮਿੰਟ ਪਿੱਛੇ ਵਜਾ ਲਿਆ ਕਰ।
ਵੀ ਤੰਗ ਨਾ ਹੋਵੇ, ਵੀ ਸ਼ਰ ਨਾ ਪੈਦਾ ਹੋਏ ਪਿੰਡ 'ਚ।
ਹਾਂਜੀ।
ਅੱਜ ਵੀ ਇਸ ਮਸਜਿਦ ਦੇ ਉੱਤੇ ਜਾਮਿਆ ਇਸਲਾਮੀਆ ਤਾਲੀਮ ਅਲ ਕੁਰਾਨ ਕਿਲ੍ਹਾ ਤਾਰਾ ਸਿੰਘ ਵਾਲੀ ਤੋਂ ਹੀ ਜਾਣਿਆ ਜਾਂਦਾ ਹੈ, ਕਿਉਂਕਿ ਇਹ ਮਸਜਿਦ 1947 ਦੀ ਵੰਡ ਤੋਂ ਪਹਿਲਾਂ ਇਸ ਪਿੰਡ ਦੇ ਜਗੀਰਦਾਰ ਸਰਦਾਰ ਸ਼ੇਰ ਸਿੰਘ ਜੀ ਨੇ ਬਣਵਾਈ ਸੀ। ਤੇ ਇਹ ਤੁਸੀਂ ਦੇਖ ਸਕਦੇ ਜੇ, ਅੱਜ ਇੰਨੇ ਵਰ੍ਹਿਆਂ ਬਾਅਦ ਅੱਜ ਵੀ ਇਹ ਮਸਜਿਦ ਉਸੇ ਹੀ ਹਾਲਤ ਵਿੱਚ ਮੌਜੂਦ ਹੈ। ਇੱਥੇ ਸਾਨੂੰ ਉਹੀ ਪੁਰਾਣੀ ਛੱਤ ਤੇ ਉੱਪਰ ਕੁਛ ਝਰੋਕੇ ਬਣੇ ਨਜ਼ਰ ਆਉਂਦੇ ਨੇ। ਤੁਸੀਂ ਦੇਖ ਸਕਦੇ ਜੇ, ਬਹੁਤ ਹੀ ਸੋਹਣਾ ਕੰਮ ਕੀਤਾ ਗਿਆ ਹੈ ਉਸ ਟਾਈਮ ਦਾ। ਤੇ ਇਹ ਹੈ ਮਸਜਿਦ ਦੇ ਅੰਦਰ ਵਾਲੀ ਸਾਈਡ, ਜਿਹੜੀ ਤੁਸੀਂ ਦੇਖ ਸਕਦੇ ਜੇ, ਇਹ ਵੀ ਬਿਲਕੁਲ ਆਪਣੀ ਉਸੇ ਹੀ ਪੁਰਾਣੀ ਹਾਲਤ ਵਿੱਚ ਮੌਜੂਦ ਹੈ। ਇਹ ਜਿਹੜੀ ਸਾਹਮਣੇ ਜਗ੍ਹਾ ਨਜ਼ਰ ਆਂਦੀ ਪਈ ਹੈ, ਇਹ ਗੁਰਦੁਆਰਾ ਹੁੰਦਾ ਸੀ?
ਹਾਂਜੀ। ਗੁਰਦੁਆਰਾ ਬਿਲਕੁਲ ਨਾਲ ਜੀ ਕੇ ਅੱਗੇ ਸੀ ਜੀ ਸਾਹਮਣੇ।
ਸਹੀ। ਤੇ ਇਹ ਬਾਬਾ ਜੀ ਗੁਰਦੁਆਰੇ ਦੀ ਕਿੰਨੀ ਕੁ ਜਗ੍ਹਾ ਹੋਣੀ ਹੈ?
ਗੁਰਦੁਆਰੇ ਦੀ ਜਗ੍ਹਾ ਹੋਣੀ ਹੈ ਤਕਰੀਬਨ ਹਾਂ, ਮੇਰਾ ਅੰਦਾਜ਼ਾ ਵੀ 2 ਕਨਾਲਾਂ ਹੋਣੀ ਹੈ।
ਮੇਰੇ ਮਹਾਜਰਾਂ ਨੂੰ ਪੈ ਗਈ ਬਾਬਾ ਜੀ। ਠੀਕ, ਠੀਕ। ਵੀ ਆਹ ਆ ਗਈ ਮਸਜਿਦ ਸਾਡੀ, ਨਾਲ ਗੁਰਦੁਆਰਾ ਸਾਹਿਬ ਉਹਨਾਂ ਨੇ ਬਣਾਇਆ ਤੇ ਦਰਮਿਆਨ 'ਚ ਉਹਨਾਂ ਦਾ ਡੇਰਾ ਸੀ, ਦੋਵਾਂ ਚੀਜ਼ਾਂ ਦੇ ਦਰਮਿਆਨ।
ਨਾਲ ਹੀ ਕੋਠੀ ਸੀ, ਨਾਲ ਹੀ ਇਹ ਕੋਠੀ ਸੀ ਸਾਹਮਣੇ ਵਾਲੀ।
ਠੀਕ।
ਹਾਂ ਨਾ, ਜਿੱਥੋਂ ਦਾ ਤਸਵੀਰਾਂ ਨਾਲ ਕੋਠੀ ਸਾਰੀ ਇਹ ਖੜੀ ਸੀ। ਆਹ ਦੀਵਾਰ ਉਹਨਾਂ ਮਕਾਨਾਂ ਦੀ ਪੁਰਾਣਿਆਂ ਦੀ ਖੜੀ ਹੈ।
ਉਹਨਾਂ ਦੇ ਮਕਾਨਾਂ ਦੀ।
ਕਮਰੇ ਪੁਰਾਣੇ ਹੀ ਖੜੇ ਨੇ ਆਹ। ਅੰਦਰ ਵੀ ਇਹਨਾਂ ਦੇ ਸਾਰੇ ਜਿਤਨੇ ਕਮਰੇ ਪੁਰਾਣੇ ਹੀ ਖੜੇ ਨੇ। ਥੱਲੇ ਥੱਲੇ ਆਏ, ਉੱਤੇ ਤਾਂ ਮੋਟਾ ਹੈ ਦੀਵਾਰ ਦਾ ਜੀ। ਆਹ ਦੀਵਾਰ ਬਹੁਤ ਪੁਰਾਣੀ ਜਾ ਜੀ। ਦਰਵਾਜ਼ਾ ਇਹ ਵਾਲਾ।
ਹਾਂਜੀ।
ਇਹ ਵੀ ਪੁਰਾਣਾ, ਅੱਗੇ ਇੱਥੇ ਦਰਵਾਜ਼ਾ ਇਸ ਤਰ੍ਹਾਂ ਬਾਹਰ ਵੀ ਹੁੰਦਾ ਸੀ, ਵੀ ਇੱਧਰੋਂ ਆਇਆ ਗਿਆ, ਲੇਕਿਨ ਛੋਟਾ ਦਰਵਾਜ਼ਾ ਹੁੰਦਾ ਸੀ, ਵੱਡੇ ਦਰਵਾਜ਼ੇ ਉੱਧਰ ਹੁੰਦੇ ਸੀ।
ਪਰਲੀ ਸਾਈਡ ਤੇ।
ਹਾਂ, ਇੱਧਰ ਜਿਵੇਂ ਆਮ ਆਪਾਂ ਘਰਾਂ 'ਚ ਰੱਖ ਲੈਂਦੇ ਹਾਂ ਇਸ ਤਰ੍ਹਾਂ ਬਾਹਰ ਜਾਣ ਆਉਣ ਦਾ।
ਹਾਂਜੀ।
ਇੱਥੇ ਦਰਵਾਜ਼ਾ ਛੋਟਾ ਸੀ।
ਠੀਕ।
ਤੇ ਫਿਰ ਅੱਗੇ ਅਸੀਂ ਆ ਗਏ, ਸਾਰੇ ਮਕਾਨ ਹੀ ਸੀ ਇੱਥੇ। ਇਹ ਵਾਲੇ ਵੀ ਸਾਰੇ ਮਕਾਨ ਸੀ, ਉਹਨੇ ਲੋਕਾਂ ਨੇ
ਆਪ ਦੀ ਜ਼ਰੂਰਤ ਦੇ ਹਿਸਾਬ ਨਾਲ।
ਹਾਂ, ਹਿਸਾਬ ਨਾਲ ਬਣਾ ਲਏ, ਜਿਵੇਂ ਜਿਵੇਂ ਆਪ ਮਹੱਲਾ ਬੈਠਦੇ ਗਏ।
ਦਰਵਾਜ਼ੇ ਤਕਰੀਬਨ ਉਵੇਂ ਹੀ ਖੜ੍ਹੇ ਨੇ ਪੁਰਾਣੇ। ਕੰਧਾਂ।
ਦੁਬਾਰਾ ਨਵੇਂ ਮਕਾਨ ਤੈਮੀਰ ਕਰ ਲਏ ਉਹਨਾਂ। ਅੱਛਾ। ਅਗਲੇ ਉਹਨਾਂ ਦਾ ਦੇਖ ਤਾਂ ਜਿਵੇਂ ਦੀਵਾਰ ਨਹੀਂ ਤੁਹਾਨੂੰ ਦਿਖਾਈ ਪੁਰਾਣੀ।
ਹਾਂਜੀ, ਹਾਂਜੀ।
ਤੇ ਆਪਾਂ ਗਲੀ ਦੇ ਅੰਦਰ ਅੰਦਰ ਆਏ, ਇੱਧਰ ਉੱਧਰ ਸਾਰਾ ਉਹੀ ਇਹਨਾਂ ਦੀ ਕੋਠੀ ਵਾਲਾ ਸੀ। ਜਿੱਥੇ ਇਹ ਵਾਲਾ ਗੇਟ ਖੜਾ ਨਾ।
ਹਾਂਜੀ। ਇੱਥੇ ਮਤਲਬ ਉਹਨਾਂ ਨੇ ਵੱਡੇ ਦਰਵਾਜ਼ੇ ਰੱਖੇ ਸੀ।
ਵੱਡਾ ਦਰਵਾਜ਼ਾ ਮੇਨ ਸੀ। ਹੁਣ ਤਾਂ ਖੰਭੇ ਖੁੰਭੇ ਲਾ ਕੇ, ਉਦੋਂ ਬੱਤੀ ਕੋਈ ਨਹੀਂ ਹੁੰਦੀ ਸੀ।
ਸਹੀ।
ਇਹ ਵੱਡਾ ਮੇਨ ਦਰਵਾਜ਼ਾ ਇੱਥੇ ਸੀ।
ਤੇ ਇਹ ਹੈ ਜੀ ਦੇਸ ਪੰਜਾਬ ਦੀ ਵੰਡ ਤੋਂ ਪਹਿਲਾਂ ਪਿੰਡ ਦਾ ਸਕੂਲ, ਗੌਰਮਿੰਟ ਹਾਈ ਸਕੂਲ ਕਿਲ੍ਹਾ ਤਾਰਾ ਸਿੰਘ। ਤੇ 1947 ਦੀ ਵੰਡ ਤੋਂ ਪਹਿਲਾਂ ਇਹ ਸਕੂਲ ਪੰਜ ਜਮਾਤਾਂ ਦਾ ਹੋਇਆ ਕਰਦਾ ਸੀ, ਜਿਹੜਾ ਕਿ ਹੁਣ 10 ਜਮਾਤਾਂ ਦਾ ਕਰ ਦਿੱਤਾ ਗਿਆ। ਤੇ ਇਹ ਡੇਰਾ ਵੀ ਸਰਦਾਰ ਸ਼ੇਰ ਸਿੰਘ ਦਾ ਹੀ ਹੋਇਆ ਕਰਦਾ ਸੀ। ਇੱਥੇ ਬਸ ਇੱਕ ਦਰਖਤ ਦੀ ਨਿਸ਼ਾਨੀ ਰਹਿ ਗਈ ਹੈ। ਅਸਲਾਮ ਅਲੈਕੁਮ ਜੀ।
ਵਾਲੇਕੁਮ ਅਸਲਾਮ।
ਕੀ ਹਾਲ ਚਾਲ ਹੈ ਜੀ?
ਅਲਹਮਦੁਲਿੱਲਾਹ।
ਨਾਮ ਕੀ ਬਾਬਾ ਜੀ ਤੁਹਾਡਾ?
ਨਜ਼ਰ ਮੁਹੰਮਦ। ਨਜ਼ਰ ਮੁਹੰਮਦ।
ਤੇ ਭਾਈ ਤੁਹਾਡਾ ਨਾਮ?
ਮੁਹੰਮਦ ਅਨਵਰ।
ਅੱਛਾ ਭਾਈ, ਬਾਬਾ ਜੀ ਇੱਥੋਂ ਦੇ ਹੀ ਰਹਿਣ ਵਾਲੇ ਦੋਵੇਂ ਤੁਸੀਂ?
ਹਾਂ ਜੀ, ਇੱਥੋਂ ਦੇ।
ਤੇ ਇਹ ਬਾਬਾ ਜੀ ਜਿਹੜਾ ਆਪਣਾ ਪਿੰਡ ਹੈਗਾ, ਇਹ ਕੱਚਾ ਸੀ ਕਿ ਪੱਕਾ ਪਹਿਲਾਂ ਜੀ?
ਇਹ ਜਿਹੜਾ ਸਰਦਾਰਾਂ ਦਾ ਉਹ ਪੱਕਾ।
ਅੱਛਾ।
ਤੇ ਜਿਹੜੇ ਰਿਆਇਆ ਉਹ ਕੱਚੇ ਆ।
ਇਹ ਮਤਲਬ ਬਾਬਾ ਜੀ ਮੁਸਲਮਾਨ ਤੇ ਸਿੱਖਾਂ ਦੋ ਧਿਰਾਂ ਦਾ, ਮਤਲਬ ਦੋਵਾਂ ਦਾ ਪਿੰਡ ਸੀ ਸਾਂਝਾ?
ਨਹੀਂ।
ਨਹੀਂ, ਸਾਰੇ ਉਹਨਾਂ ਸਿੱਖਾਂ ਦਾ।
ਪਿੰਡ ਸਿੱਖਾਂ ਦਾ ਹੀ ਆ।
ਸਾਰਾ ਪਿੰਡ ਹੀ ਸਿੱਖਾਂ ਦਾ ਸੀ?
ਹਾਂ।
ਹਾਂ ਜੀ, 12 ਪਿੰਡ ਸੀ ਉਹਨਾਂ ਦੇ।
ਠੀਕ।
ਇਹ 12 ਪਿੰਡਾਂ ਦਾ ਮਾਲਕ ਹੈ।
ਉਹਨਾਂ ਦਾ ਕੋਈ ਨਾਮ ਬਾਬਾ ਜੀ, ਨਾਮ?
ਸਰਦਾਰ ਸ਼ੇਰ ਸਿੰਘ।
ਸ਼ੇਰ ਸਿੰਘ।
ਤੇ ਕਪਤਾਰ ਸਿੰਘ, ਵੱਡਾ ਕਪਤਾਰ ਆ, ਛੋਟਾ ਸ਼ੇਰ ਆ।
ਅੱਛਾ, ਇਹ ਦੋ ਭਰਾ ਸੀ?
ਦੋ ਭਰਾ।
ਠੀਕ, ਉਹਨਾਂ ਦੇ ਪਿੰਡ। ਤੇ ਮੁਸਲਮਾਨ ਨਹੀਂ ਹੈਗੇ ਸੀ ਕਿਸੇ ਬਾਬਾ ਜੀ?
ਹਾਂ ਜੀ?
ਮੁਸਲਮਾਨ ਨਹੀਂ ਹੈਗੇ ਸੀ?
ਨਹੀਂ, ਮੁਸਲਮਾਨ।
ਉਹਨਾਂ ਦੇ ਪਿੰਡ ਸੀ?
ਹਾਂ, ਪਿੰਡ ਉਹਨਾਂ ਦਾ।
ਕੋਈ ਰਈਅਤ ਬੈਠੀ ਸੀ, ਮੁਸਲਮਾਨ ਹੈਗੇ ਸੀ।
ਵੀ ਚੰਦ ਘਰ ਹੈਗੇ ਸੀ?
ਹਾਂ, ਰਿਆਏ।
ਤੇ ਇਹ ਬਾਬਾ ਜੀ, ਖੂਹ ਕਿੰਨੇ ਕੁ ਹੋਣੇ ਨੇ ਆਪਣੇ ਪਿੰਡ ਦੇ ਉਸ ਟਾਈਮ ਦੇ? ਮਤਲਬ ਜਿਹੜੇ ਟਿੰਡਾਂ ਦੇ ਪੁਰਾਣੇ ਚੱਲਦੇ ਸੀ, ਹੁਣ ਤਾਂ ਖਤਮ ਹੋ ਗਏ ਨੇ ਸਾਰੇ।
ਉਹ ਮੈਂ 30-35 ਹੋ ਜਾਸਣ।
ਹਾਂ, ਇੰਨੇ ਹੋ ਹੀ ਜਾਣੇ, ਆਪਾਂ ਦੱਸ ਦਿੰਦੇ ਹਾਂ। ਇੱਕ ਤਾਂ ਹੋ ਗਿਆ ਬਾਗ ਵਾਲਾ।
ਹਾਂ।
ਇੱਕ ਤੇ ਇੱਕ ਉਹ ਪਹਿਲਾ ਜਿਹੜਾ ਨਾਲ ਸੀ ਜਿੱਥੇ ਮਸੀਤ ਖੜੀ ਹੋਣੀ, ਦੋ, ਤੇ ਇੱਕ ਸੁਰੀਆਂ ਵਾਲਾ, ਤਿੰਨ।
ਹਾਂ, ਤੇ ਵਾਂ।
ਤੇ ਆਹ ਵਾਂ ਆ ਗਈ ਚਾਰ, ਤੇ ਅੱਗੋਂ ਫਿਰ ਆਹ ਆ ਗਿਆ ਪੁਆਏ ਵਾਲਾ।
ਹਾਂ।
ਪੰਜ, ਤੇ ਬਾਗ ਵਾਲਾ ਛੇ।
ਪਰ ਬੂੜੀ ਵਾਂ।
ਬੂੜੀ ਵਾਂ ਸੱਤ, ਤੇ ਪੀਰ ਮੁਹੰਮਦੀ ਅੱਠ।
ਅੱਠ।
ਤੇ ਅੱਗੇ ਫਿਰ ਉਹ ਬਾਗ ਵਾਲਾ ਆ ਗਿਆ, ਬਾਗ ਵਾਲਾ ਖੂਹ ਆ ਗਿਆ।
ਹਾਂ।
ਹਾਂ, ਜਿੱਥੇ ਬਾਗ ਹੀ ਹੁੰਦਾ।
ਹਾਂ।
ਅੱਠ ਤੇ ਨੌ ਹੋ ਗਿਆ।
ਨੌ।
ਤੇ ਮਾਛੀ ਵਾਂ।
10। ਤੇ ਮਹਿਰਾਂ ਵਾਲਾ।
ਮਹਿਰਾਂ ਵਾਲਾ 11 ਹੋ ਗਏ। ਤੇ ਅੱਗੇ ਫਿਰ ਆ ਗਿਆ ਬੁੱਢ ਵਾਲਾ।
ਅਹੀਂ ਚੱਲ ਖਾਈ ਰਾਜੂਆਂ ਵਾਲਾ।
ਚਲੋ ਇਹਨਾਂ ਦਾ ਕਹਿੰਦੇ ਰਾਜੂਆਂ ਵਾਲਾ ਆ ਗਿਆ, 13 ਹੋ ਗਿਆ। ਤੇ ਅੱਗੇ ਫਿਰ ਬਾਲੀ ਵਾਲਾ ਆ ਗਿਆ।
ਹਾਂ।
ਛੋਟੀ ਬਾਲੀ ਚ ਆਉਂਦਾ ਸੀ।
ਹਾਂ।
ਤੇ ਅੱਗੇ ਫਿਰ ਵੱਡਾ ਬਾਲੀ ਵਾਲਾ ਆ ਗਿਆ।
ਹਾਂ।
ਫਿਰ ਅੱਗੇ ਮਹਾਤਮਾ ਵਾਲਾ ਆ ਗਿਆ।
ਹਾਂ।
ਮਹਾਤਮਾ ਵਾਲਾ ਆ ਗਿਆ ਤੇ ਫਿਰ ਅੱਗੇ ਆ ਗਿਆ ਗੁੰਮੇ ਵਾਲਾ ਆ ਗਿਆ, ਫਿਰ ਅੱਗੇ ਸੜਕ ਵਾਲਾ ਆ ਗਿਆ।
ਗੁੰਮੇ ਵਾਲਾ।
ਤੇ ਫਿਰ ਅੱਗੇ ਆ ਗਿਆ ਗੁੰਮੇ ਵਾਲਾ, ਆਓ ਗੁੰਮੇ ਵਾਲਾ ਤੇ ਸੜਕ, ਸੜਕ ਤੋਂ ਅੱਗੇ ਆ ਗਿਆ ਮੰਡਾ ਵਾਲਾ।
ਹਾਂ।
ਮੰਡਾ ਤੋਂ ਫਿਰ ਅੱਗੇ ਆ ਗਿਆ ਟਾਹਲੀ ਵਾਲਾ।
ਹਾਂ।
ਫਿਰ ਆ ਗਿਆ ਗੱਲਿਆਂ ਵਾਲਾ।
ਹਾਂ। ਕਿੰਨੇ ਹੋ ਗਏ?
20 ਹੋ ਗਏ।
20 ਹੋ ਗਏ ਜੀ। ਮੈਂ ਗਿਣਿਆ ਹੁਣ ਤੇ ਮੈਂ ਤੁਹਾਨੂੰ ਦੱਸੀ ਆਣਾ।
ਹਾਂ।
20 ਹੋ ਗਏ, ਇਹ ਹੋ ਗਿਆ 20 ਤੇ ਅੱਗੇ ਆ ਗਿਆ ਫਿਰ ਪਿੱਪਲ ਵਾਲਾ।
ਹਾਂ।
ਪਿੱਪਲ ਵਾਲਾ ਫਿਰ ਅੱਗੇ ਆ ਗਿਆ ਬਾਛੀ ਵਾਂ, ਬਾਛੀ ਵਾਂ ਤੋਂ 10 ਗਿਣ ਗਿਆ ਅੱਗੇ।
ਮੁੰਡਰ।
ਮੁੰਡਰ ਵਾਲਾ ਆ ਗਿਆ।
ਹਾਂ।
ਮੁੰਡਰ ਵਾਲਾ ਤੋਂ ਫਿਰ ਅੱਗੇ ਆ ਗਿਆ ਉਕਾਂ ਵਾਲਾ।
ਉਕਾਂ ਵਾਲਾ।
ਫਿਰ ਉਹ ਪਹਿਲਾ ਆ ਗਿਆ ਜਿੱਥੇ ਹੱਸਿਆ ਵਾਲਾ।
ਹੱਸਿਆ।
ਕੋਈ ਇੰਨੇ ਕੁ ਤਾਂ ਸਾਨੂੰ ਪਤਾ ਹੈ ਜੀ।
ਹਾਂ।
ਤੇ ਹੋਰ ਅਗਾਂਹ ਵਿੱਚ ਕੋਈ ਜਿਹੜੇ ਸਾਥ ਤੇ ਸਮਾਲ ਤੋਂ ਅੱਗੇ ਕੋਈ ਸ਼ਹਿਰ ਦੁਆ ਗਿਆ, ਉਹਦੇ ਦਾ ਪਤਾ ਨਹੀਂ ਯਾਰ ਕੋਈ।
ਬਿਲਕੁਲ। ਬਾਬਾ ਜੀ, ਮੁਸਲਮਾਨਾਂ ਦੇ ਚੰਦ ਘਰ ਹੀ ਹੈਗੇ ਸੀ ਤੇ ਇੱਥੇ ਕੋਈ ਪੁਰਾਣੀ ਮਸਜਿਦ ਵੀ ਹੈਗੀ ਸੀ ਉਸ ਵਕਤ ਦੀ, ਜਿਹੜੀ ਪੁਰਾਣੀ ਹੋਏ ਪਿੰਡ?
ਹਾਂ ਜੀ, ਆਹ ਮਸੀਤ ਹੈ।
ਆਹ ਵੱਡਾ ਮਸਜਿਦ
ਇਹ ਪੁਰਾਣਾ ਹੈ।
ਇਹ ਪੁਰਾਣਾ।
ਤੇ ਜਿਵੇਂ ਉਹ ਇੱਥੇ ਰਹਿੰਦੇ ਸੀ, ਉਹਨਾਂ ਨੇ ਆਪਣੀ ਵੀ ਕੋਈ ਬਣਾਈ ਸੀ ਇਬਾਦਤਗਾਹ?
ਪਹਿਲਾਂ ਨਾਲ ਉਹਨਾਂ ਦੀ ਬੰਦਰਗਾਹ, ਧਰਮਸ਼ਾਲਾ ਉਹਨਾਂ ਦਾ ਨਾਂ।
ਮਸਜਿਦ ਦੇ ਨਾਲ ਹੀ ਪਹਿਲੇ ਨਿੱਕਰ ਤੋਂ ਹੀ।
ਸਹੀ, ਉੱਥੇ ਹੀ ਬਣਾਇਆ।
ਬੂਹੇ ਦੇ ਅੱਗੇ ਨਾਲ ਹੀ।
ਤੇ ਬਾਬਾ ਜੀ, ਸਕੂਲ ਹੁੰਦਾ ਸੀ ਆਪਣੇ ਪਿੰਡ 'ਚ ਪਹਿਲਾਂ?
ਹਾਂ ਜੀ।
ਵੰਡ ਤੋਂ ਪਹਿਲਾਂ ਸਕੂਲ ਹੈਗਾ ਸੀ, ਸਕੂਲ?
ਬੜਾ ਸਕੂਲ ਨਾ।
ਹੈਗਾ ਸੀ?
ਹਾਂ, ਇਹ ਖੜਾ ਸਕੂਲ।
ਠੀਕ। ਕਿੰਨੀਆਂ ਜਮਾਤਾਂ ਦਾ ਸੀ ਬਾਬਾ ਜੀ?
ਹਾਂ ਜੀ।
ਕਿੰਨੀਆਂ ਜਮਾਤਾਂ?
ਕਿੰਨੀਆਂ ਜਮਾਤਾਂ ਦਾ ਹੈਗਾ ਸੀ? ਉਹਨੇ ਕਿੰਨੀਆਂ ਜਮਾਤਾਂ?
ਪੰਜਾਂ ਦਾ।
ਪੰਜਾਂ ਦਾ ਸੀ ਉਦੋਂ।
ਪੰਜਾਂ ਦਾ।
ਤੇ ਹੁਣ?
ਹੁਣ ਮੈਨੂੰ ਲੱਗਦਾ 10ਾਂ ਦਾ।
10ਾਂ ਦਾ।
ਜਾਂ 10ਾਂ ਦਾ ਜਾਂ 12 ਦਾ।
10ਾਂ ਦਾ।
ਤੁਸੀਂ ਤਾਂ ਪੜ੍ਹੇ ਕੋਈ, ਬੱਚੇ ਪੜ੍ਹਦੇ ਹਨ, ਜਾਂ 10ਾਂ ਦਾ।
ਨਹੀਂ, 10ਾਂ ਦਾ, 10ਾਂ ਦਾ।
ਸਹੀ। ਤੇ ਬਾਬਾ ਜੀ, ਆਪਣੇ ਨਾਲ ਨਾਲ ਕਿਹੜੇ ਪਿੰਡ ਲੱਗਦੇ ਨੇ ਆਪਣੇ ਪਿੰਡ ਨੂੰ?
ਪਿੰਡ ਜੀ ਆਹ ਦਾਇਰਾਮ ਲੱਗਦਾ ਹੈ, ਪਰ 45 ਹੈ, 46 ਹੈ, ਇੱਧਰ ਖੈਰਪੁਰ ਹੈ, ਕਿਲਾ ਹਰੀ ਚੰਦ ਹੈ, ਦੀਪਾਲਪੁਰ ਹੈ, ਨਿਜ਼ਾਮਦੀਨ ਹੈ, ਆਹ ਸੋਭਾ ਰਾਮ ਆ ਗਿਆ। ਇਹ ਨਾਲ ਇਹ
ਤੇ ਬਾਬਾ ਜੀ, ਇਹ ਵੀ ਰਲਵੇਂ ਪਿੰਡ ਸੀ?
ਹਾਂਜੀ।
ਇਹ ਵੀ ਰਲਵੇਂ ਪਿੰਡ ਸੀ?
ਹਾਂ, ਰਲਵੇਂ।
ਰਲਵੇਂ ਸੀ ਵੀ?
ਰਲਵੇਂ, ਰਲਵੇਂ।
ਠੀਕ।
ਨਿਵੇਕਲਾ ਮੁਸਲਮਾਨਾਂ ਦੇ ਇੱਥੇ ਕੋਈ ਵੀ ਨਹੀਂ ਹੈ।
ਜੇ 12 ਪਿੰਡ ਉਹਨਾਂ ਦੇ ਸੀ ਨਾ ਜ਼ਾਤੀ ਆਵਦੇ ਸਿੱਖਾਂ ਦੇ।
ਅੱਛਾ, ਇਹ ਦੋ ਭਰਾਵਾਂ ਦੇ।
ਹਾਂਜੀ, ਜੀ ਹਾਂ। ਉੱਥੇ ਕਿਸੇ ਦਾ ਇੱਕ ਮਰਲਾ ਵੀ ਨਹੀਂ ਸੀ ਵਿੱਚ ਹੋਰ, ਸਿਰਫ 12 ਪਿੰਡ ਇਹਨਾਂ ਦੋਵਾਂ ਭਾਈਆਂ ਦੇ ਸੀ।
ਬਾਬਾ ਜੀ, ਇਹਨਾਂ ਦਾ ਪੰਜਾਬ ਵੰਡ ਤੋਂ ਪਹਿਲਾਂ, ਜਦੋਂ 47 ਦੀ ਵੰਡ ਤੋਂ ਪਹਿਲਾਂ ਜਿਹੜੇ ਮਤਲਬ ਮੁਸਲਮਾਨ ਚੰਦ ਘਰ ਹੈਗੇ ਸੀ, ਇਹਨਾਂ ਨਾਲ ਰਹਿਣ ਸਹਿਣ ਸਹੀ ਸੀ ਕਿ ਪਹਿਲਾਂ ਵੀ ਲੜਾਈ ਝਗੜਾ ਹੈਗਾ ਸੀ?
ਨਹੀਂ, ਕੋਈ ਝਗੜਾ ਨਹੀਂ।
ਇੱਥੇ ਬਹਿਤਰੀਨ ਸਹੀ ਕਹਿਣਾ।
ਸਹੀ।
ਕੋਈ ਝਗੜਾ ਨਹੀਂ।
ਕੋਈ ਝਗੜਾ ਨਹੀਂ, ਬੜੇ ਖਿਆਲ ਕਰਦੇ ਸੀ। ਪੰਜ ਵਕਤ ਬੰਦੇ ਦੀ ਨਮਾਜ਼ ਤੇ ਵੀ ਬੁਲਾਉਂਦੇ ਸੀ, ਪਤਾ ਸੁਰ ਰੱਖਦੇ ਸੀ ਵੀ ਆਹ ਨਮਾਜ਼ੀ ਅੱਜ ਆਇਆ ਤੇ ਸ਼ਾਮੀ ਇਹ ਕਿਉਂ ਨਹੀਂ ਆਇਆ, ਸ਼ਾਮੀ ਨਹੀਂ ਆਇਆ, ਸਵੇਰੇ ਨਹੀਂ ਆਇਆ। ਤਾਂ ਤੀਸਰੇ ਦਿਨ ਦਾ ਪਤਾ ਕਰਾਉਂਦਾ ਸੀ ਸਰਦਾਰ ਵੀ ਉਹ ਬੰਦਾ ਕਿੱਥੇ ਗਿਆ।
ਮਾਹ ਰਮਜ਼ਾਨ ਚੜ੍ਹਦਾ ਤਾਂ ਹਰ ਹਰ ਮੁਸਲਮਾਨ ਨੂੰ ਖਰਚਾ ਦਿੰਦੇ ਆ।
ਬਿਮਾਰ ਹੈ ਕਿ ਛੁੱਟੀਆਂ ਨਮਾਜ਼ ਨਹੀਂ ਪੜ੍ਹਨਾ,
ਹਾਂਜੀ।
ਹਰ ਮੁਸਲਮਾਨ ਨੂੰ ਖਰਚਾ ਦਿੰਦੇ ਆ ਮਾਹ ਰਮਜ਼ਾਨ ਚੜ੍ਹਦਾ ਤਾਂ।
ਵੀ ਆਪਣੇ ਰੋਜ਼ੇ ਰੱਖੋ।
ਸਹੀ, ਮਾਹ ਰਮਜ਼ਾਨ ਚ
ਹਾਂ।
ਹਾਂਜੀ, ਦਾਣਾ ਪੱਕਾ ਦੇਣਾ ਤੇ ਘਿਓ ਵੀ ਦੇਣਾ, ਜਿਹਨਾਂ ਨਹੀਂ ਪਕਾ
ਵੀ ਰਾਸ਼ਨ ਰੂਸ਼ਨ।
ਮੁੜ ਉਹਨਾਂ ਦੀ ਪੜਤਾਲ ਵੀ ਕਰਨੀ, ਰੋਜ਼ੇ ਰੱਖਦੇ ਨੇ ਜਾਂ ਨਹੀਂ ਰੱਖਦੇ।
ਸਕਦਾ ਉਹਨਾਂ ਦਾ ਖਿਆਲ ਰੱਖਣਾ ਪਿੰਡ 'ਚ, ਰੋਜ਼ੇ ਰੱਖਦੇ ਜਾਣ ਕਿ ਨਹੀਂ।
ਹਾਂ।
ਜਿਹੜਾ ਨਹੀਂ ਪਕਾ ਸਕਦਾ ਰੋਟੀ, ਉਹਨਾਂ ਨੂੰ ਕਹਿੰਦੇ ਸੀ ਰਾਤ ਨੂੰ ਆ ਕੇ ਫਿਰ ਡੇਰੇ ਤੋਂ ਲੈ ਜਾਣਾ ਖਾਣਾ ਪੀਣਾ ਜੋ ਵੀ ਹੈ, ਦੁੱਧ, ਘਿਓ, ਦਹੀਂ, ਰੋਟੀ ਜੋ ਵੀ ਹੈ, ਵੀ ਕੋਈ ਡੇਰੇ ਤੋਂ ਆ ਕੇ ਆ।
ਤੇ ਜੇ ਜੋ ਚਾਹੀਦਾ ਸਾਡੇ ਕੋਲ ਆਇਓ, ਪਰ ਰੋਜ਼ੇ ਰੱਖੋ ਆਪਣਾ।
ਹਾਂ ਜੀ।
ਹਾਂਜੀ, ਰੋਜ਼ੇ ਰਖਾਉਂਦੇ ਸੀ। ਨਾਲ ਤੂੰ ਆਇਆ ਨਾਲ ਨੂੰ ਕੋਈ ਸੀ।
ਬਸ। ਮਤਲਬ ਉਹਨਾਂ ਦਾ ਰਹਿਣ ਸਹਿਣ ਸਹੀ ਸੀ, ਮੁਸਲਮਾਨਾਂ ਦੇ ਨਾਲ ਠੀਕ ਰਹਿੰਦੇ ਸੀ।
ਹਾਂਜੀ,
ਬਾਬਾ ਜੀ, ਵਿਆਹਾਂ ਸ਼ਾਦੀਆਂ ਤੇ ਵੀ ਹੈਗਾ ਸੀ ਨਿਉਂਦਰਾ ਭਾਜੀ ਇੱਕ ਦੂਜੇ ਨਾਲ?
ਹੈਗਾ।
ਮਾੜੇ ਬੰਦੇ ਤਾਂ ਫੇਵਰ ਕਰਦੇ, ਮਾੜੇ ਬੰਦੇ ਸਾਰਾ ਖਰਚ ਹੀ ਆਪ ਚੁੱਕਦੇ ਸੀ।
ਸੁੱਕੀ ਸੁੱਕੀ ਰਸ ਦਿੰਦੇ ਆ।
ਸੁੱਕਾ ਰਾਸ਼ਨ ਲੈਣ ਦੇਣ ਦਾ ਸੀ।
ਹਾਂ, ਮੁਸਲਮਾਨਾਂ ਨੂੰ।
ਹਾਂ ਵੀ ਇਹ ਡੇਰੇ ਤੇ ਜਿੰਨਾ ਮਰਜ਼ੀ ਤੁਹਾਡੇ ਬੱਚੀ ਦਾ ਜੇ ਬੱਚੇ ਦਾ ਕਰ ਲਓ, ਦੇ ਦਿੰਦੇ ਸੀ
ਮਾੜੇ ਘਰ ਦੀ ਸ਼ਾਦੀ ਦਾ ਹੋਏ ਤੇ ਖਰਚਾ ਕਰ ਦਿੰਦੇ।
ਹਾਂ।
ਹਾਂ, ਕਰ ਦਿੰਦੇ।
ਤੇ ਬਾਬਾ ਜੀ, ਜਦੋਂ ਐਲਾਨ ਹੋਇਆ ਵੀ ਹੁਣ ਹਿੰਦੁਸਤਾਨ ਤੇ ਪਾਕਿਸਤਾਨ ਬਣਨ ਲੱਗਿਆ, ਉਦੋਂ ਆਪਣੇ ਪਿੰਡ 'ਚ ਕੋਈ ਲੜਾਈ ਝਗੜਾ ਹੋਇਆ ਕਿ ਇੱਥੋਂ ਅਮਨ ਅਮਾਨ ਗਏ ਨੇ?
ਹਾਂ। ਨਹੀਂ, ਕੋਈ ਨਹੀਂ।
ਇਹ ਅਮਨ ਗਏ, ਇੱਕ ਬੱਚਾ ਨਹੀਂ ਫੌਤ ਹੋਇਆ ਇਹਨਾਂ ਦਾ, ਨਾ ਹੀ
ਮਾਮਾ
ਸਹੀ, ਕੋਈ ਲੜਾਈ।
ਮੁਸਲਮਾਨਾਂ ਦਾ ਹੋਇਆ ਜਦ ਇਹ ਨਿਕਲੇ ਨੇ ਤਾਂ।
ਸਹੀ।
ਇਹਨਾਂ ਨੇ ਇਹ ਕਿਹਾ ਵੀ ਜਦ ਜਾਣ ਲੱਗੇ ਨਾ ਵੀ ਤੁਸੀਂ ਨਹਿਰ ਪਾਰ ਚਲੇ ਜਾਓ ਫਲਾਣੇ ਬੋਰਡ ਵਾਲੇ ਖੂਹ 'ਚ, ਵੀ ਜ਼ੈਲਦਾਰ ਆ ਰਿਹਾ ਕੋਈ ਤੇ ਕੋਈ ਮਾਮਲਾ ਹੈ, ਤੁਹਾਨੂੰ ਬੰਦਿਆਂ ਨੂੰ ਕੀ ਪਤਾ, ਅਸੀਂ ਆਪ ਸਰਦਾਰ, ਅਸੀਂ ਆਪ ਖੁਦ ਗੱਲ ਕਰਾਂਗੇ। ਉਹਨਾਂ ਕਿਹਾ ਜੀ ਠੀਕ ਹੈ। ਬੰਦਾ ਪਿੰਡ ਵਾਲੇ ਕਿਹਾ, ਪਿੰਡ ਵਾਲੇ ਬੰਦੇ ਨਹਿਰ ਪਾਰ ਚਲੇ ਗਏ। ਇਹਨਾਂ ਕਿਹਾ ਜਦੋਂ ਚਲੇ ਗਏ ਤੁਹਾਨੂੰ ਬੁਲਾ ਲਵਾਂਗੇ। ਉਹ ਤਾਂ ਫਿਰ ਬੰਦੇ ਦੀਗਰ ਦਾ ਟਾਈਮ ਹੋ ਗਿਆ 3-4 ਦਾ, ਬੰਦਾ ਕਿ ਹਾਲੇ ਤੇ ਕਿਥੋਂ ਸੱਦਿਆ ਨਹੀਂ ਸਰਦਾਰਾਂ ਨੇ, ਫਿਰ ਕੀ ਰੌਲਾ, ਕਿੰਨਾ ਕੁ ਮਾਮਲਾ ਹੈ। ਉਹ ਕੋਈ ਮਾੜੇ ਮੋਟਿਆਂ ਸਿਰ ਕੱਢ ਕਢਾ ਕੇ ਬਿਆਸ ਪਿੰਡ ਦੀ ਭਾਸ਼ਾ ਤੇ ਲਈ ਜੀ। ਉਹ ਇਸ ਤਰ੍ਹਾਂ ਕੋ ਆਵਣ ਵੇਖਣ ਪੁੱਛਣ, ਪਤਾ ਲੱਗਿਆ ਵੀ ਇਸ ਤਰ੍ਹਾਂ ਦੋ ਕੁ ਚਲੇ ਵੀ ਗਏ। ਬਸ ਇੰਨੀ ਕੁ ਗੱਲ ਹੋਈ ਹੈ ਜੀ। ਇੱਥੇ ਕੋਈ ਅਮਨ ਅਮਾਨ ਗਏ ਨੇ ਉਸ ਦਿਨ ਇੱਕ ਬੱਚਾ ਵੀ ਨਹੀਂ ਆਖਣ ਵੀ ਚਿੜੀ ਜਿੰਨਾ ਵੀ ਕੋਈ ਜ਼ਾਇਆ ਹੋਵੇ ਮੁਸਲਮਾਨਾਂ ਦਾ ਜਾਂ ਇਹਨਾਂ ਦਾ ਹਿੰਦੂਆਂ ਦਾ, ਇੱਥੇ ਕੁਛ ਨਹੀਂ।
ਉਹਨਾਂ ਜਿਹੜਾ ਮੁੱਠ ਦਾ ਮਾਲ ਆ ਨਾ, ਉਹ 2 ਮਹੀਨੇ ਉਹਨਾਂ ਪਹਿਲੇ ਇੱਥੋਂ ਲੈ ਗਿਆ ਆ।
ਹਾਂਜੀ। ਵੀ ਮਾਲ ਮੂਲ ਆਪਣਾ ਪਹਿਲਾਂ ਹੀ ਘੱਲਦਾ ਸੀ ਉਹਨਾਂ ਨੇ।
ਹਾਂਜੀ।
ਮੈਂ ਕਿਹਾ ਸਮਾਨ ਸਮੂਨ ਪਹਿਲੇ ਹੀ ਘੱਲ ਦਿੱਤਾ ਸੀ।
ਸਮਾਨ ਸਮੂਨ ਨਹੀਂ ਆ, ਨਗਦ ਰੁਪਈਏ ਰੁਪਈਏ ਤੇ
ਅੱਜ ਰੁਪਏ ਕੋਈ ਸਮਾਨ
ਪੈਸੇ ਪੂਸੇ।
ਸੋਨਾ ਸੋਨਾ।
ਨਹੀਂ ਹੋ ਗਿਆ ਬਾਬਾ,
ਹਾਂ।
ਅੱਛਾ ਅੱਛਾ।
ਇਹ ਤਾਂ ਬੋਰ ਉਹਨਾਂ ਪਹਿਲੇ ਢੋ ਲਿਆ।
ਸਹੀ। ਤੇ ਬਾਕੀ ਮਾਲ ਡੰਗਰ ਜਿਹੜਾ ਸੀ ਉਹਨਾਂ ਦਾ?
ਹਾਂ। ਮਾਲ ਡੰਗਰ ਉਹ ਇੱਥੇ ਛੱਡ ਗਏ, ਦਾਣਾ ਪੱਕਾ ਹੀ, ਕੋਈ ਸ਼ੈ ਨਹੀਂ ਲੈ ਗਏ।
ਕੁਛ ਨਹੀਂ ਮਿਲਿਆ ਸਾਡੇ ਲਾਣੇ ਆ ਲੋਕਾਂ ਤੇ ਆ
ਤੇ ਬਾਬਾ ਜੀ, ਵੰਡ ਤੋਂ ਬਾਅਦ ਕਦੀ ਕੋਈ ਆਇਆ ਉਹਨਾਂ ਦੇ ਪਿੰਡ ਵੇਖਣ?
ਉਹਨਾਂ ਦਾ ਆਦਮੀ ਆਇਆ ਸੀ।
ਇੱਕ ਵਾਰੀ ਆਇਆ।
ਕਿਹੜਾ?
ਕੋਈ ਜ਼ੇਵਰ ਆ ਉਹਨਾਂ ਦੀਆਂ ਬੁੱਢੀਆਂ ਦਾ ਰੱਖਿਆ ਹੋਇਆ।
ਹਾਂ, ਉਹ ਇੱਥੇ ਰਹਿ ਕੇ ਉਹ ਲਾਉਣ ਆਇਆ ਸੀ ਮਿਸਤਰੀ ਨਾਲ।
ਉਹ ਤਾਂ ਮਹੱਲਾ ਹੈ ਇੱਥੇ।
ਅੱਛਾ।
ਉਹ ਦੀਵਾਰ ਦੇ ਵਿੱਚ ਜਾਲਾ ਬਣਿਆ ਹੋਇਆ, ਉਹ ਜਾਲੇ ਦੇ ਵਿੱਚ ਆ ਜ਼ੇਵਰ, ਉਹ ਕੱਢ ਕੇ ਲੈ ਗਏ।
ਉਹਦਾ ਨਾਮ ਕੀ ਸੀ ਬਾਬਾ ਜੀ, ਕੋਈ ਨਾਮ ਯਾਦ ਹੋਵੇ?
ਹਾਂਜੀ।
ਮੈਂ ਕਿਹਾ ਉਹਦਾ ਕੀ ਨਾਮ ਸੀ ਨਾਮ?
ਜਿਹੜਾ ਆਇਆ ਸੀ, ਕਰਤਾਰ ਸਿੰਘ ਆਇਆ ਸੀ ਕਿ ਸ਼ੇਰ ਸਿੰਘ ਆਇਆ?
ਸ਼ੇਰ ਸਿੰਘ ਆਇਆ।
ਸ਼ੇਰ ਸਿੰਘ ਆਇਆ ਸੀ।
ਹਾਂ।
ਸਹੀ, ਫਿਰ ਉਹ ਆਪਣਾ ਮਾਲ ਮੂਲ ਜੋ ਹੈਗਾ ਸੀ ਉਹ ਮਿਲ ਕੇ ਗਿਆ ਫਿਰ ਪਿੰਡ ਦੇ ਲੋਕਾਂ ਨੂੰ?
ਹਾਂ, ਉਹ ਲੈ ਗਏ। ਤੇ ਹੋਰ।
ਠੀਕ।
ਬਕਾਇਆ ਪਿੰਡ ਵਾਲੇ ਇਨਾਮ ਦੇ ਕੇ ਗਏ।
ਅੱਛਾ।
ਹਾਂ।
ਸਹੀ। ਬਾਬਾ ਜੀ, ਤੁਹਾਡੀ ਕਿੰਨੀ ਕੁ ਉਮਰ ਹੋਣੀ ਉਸ ਟਾਈਮ ਤੇ?
ਮੈਂ ਉਦੋਂ 9 ਸਾਲ ਦਾ।
ਮਾਸ਼ਾਅੱਲਾ, ਸਹੀ, 9 ਸਾਲ ਉਮਰ ਸੀ ਤੁਹਾਡੀ।
ਹਾਂ।
ਸਹੀ। ਤੇ ਬਾਬਾ ਜੀ, ਜਿਵੇਂ ਬੱਚੇ ਬੁੱਚੇ ਖੇਡਦੇ, ਤੁਹਾਡਾ ਕੋਈ ਹਾਣੀ ਜਿਹਦਾ ਤੁਹਾਨੂੰ ਨਾਮ ਯਾਦ ਹੋਵੇ?
ਉਹ ਆਣੀ ਤਾਂ ਹੁਣ ਸਾਰੇ ਟੁਰ ਗਏ।
ਨਹੀਂ, ਉਂਝ ਕੋਈ ਨਾਂ ਯਾਦ ਹੋਵੇ ਸਿੱਖਾਂ ਦਾ ਵਡੇਰਾ ਬੰਦਾ ਵੀ ਜਦ ਤੇਰੀ ਉਮਰ ਤੇ ਤੁਹਾਡੇ ਨਾਲ ਖੇਡਦੇ, ਜਿਹੜੇ ਤੁਸੀਂ ਸਕੂਲੇ ਪੜ੍ਹਨ ਜਾਂਦਾ ਤੇ ਖੇਡਦਾ ਹੋਵੇ ਇੱਕੋ ਜਿੱਡੇ।
ਨਹੀਂ, ਨਾਮ ਸਿੱਖਾਂ ਦਾ ਇਹ ਜਿਹੜੇ ਤੁਹਾਡੇ ਆਪਦੇ ਬਚਪਨ ਦੇ ਬੇਲੀ ਸੀ, ਜਿਨ੍ਹਾਂ ਨਾਲ ਖੇਡਦੇ ਖੂਡਦੇ ਸੀ।
ਉਹ ਦੋ ਪੁੱਤਰ ਆ ਉਹਦੇ, ਇੱਕ ਦਾ ਨਾਂ ਜਗਦੀਸ਼ ਆ।
ਅੱਛਾ।
ਇੱਕ ਦਾ ਨਾਂ ਨਿੰਦਰ ਆ।
ਸਹੀ।
ਇਹ ਸਾਡੇ ਹਮ ਜਮਾਤੀ ਆ, ਇੱਥੇ ਪੜ੍ਹਦੇ ਰਹੇ ਸਕੂਲੇ।
ਤੇ ਆਪਣੇ ਪਿੰਡ ਦੇ ਬਾਬਾ ਜੀ, ਕੋਈ ਮੇਲਾ ਵੀ ਲੱਗਦਾ ਆਪਣੇ ਪਿੰਡ 'ਚ?
ਨਹੀਂ, ਮੇਲਾ ਕੋਈ।
ਠੀਕ। ਤੇ ਅੱਗੇ ਵੀ ਉਹਨਾਂ ਦੀ ਵਿਸਾਖੀ ਤੇ ਲੋਹੜੀ ਉਹ ਮਨਾਉਂਦੇ ਹੁੰਦੇ ਸੀ ਕੋਈ ਨਹੀਂ?
ਮੇਲਾ ਲੱਗਦਾ ਸੀ ਜੀ, ਇਹਨਾਂ ਦੇ 12 ਪਿੰਡਾਂ 'ਚ ਲੱਗਦਾ ਸੀ। ਹੁਣ ਇਹ ਹੈ ਵੀ ਹੁਣ ਪਿੰਡਾਂ ਦੀ ਵੰਡ ਹੋ ਗਈ, ਆਪੋ ਆਪ ਇੱਕ ਪਿੰਡ ਵਿੱਚ 10 10 5 5 ਇੱਕ ਇੱਕ ਜ਼ਿਮੀਂਦਾਰ ਹੋ ਗਿਆ ਜੀ।
ਇੱਥੇ ਦਾ ਬਾਬਿਆਂ ਵਾਲਾ ਮੇਲਾ।
ਬਾਬਾ ਆਮ ਲੰਗ ਲੱਗਦਾ ਸੀ ਜੀ। ਬਾਬਾ ਆਮ ਲੰਗ ਦਾ।
ਇਹ ਪੁਰਾਣਾ ਲੱਗਦਾ ਸੀ ਬਾਬਾ ਜੀ?
ਹਾਂਜੀ।
ਹਾਂ।
ਤੇ ਇਹ
ਤੇ ਉਸ ਤੋਂ ਬਾਅਦ ਇਹਦੇ ਜਿਹੜਾ ਮਿਰਜ਼ਾਪੁਰ, ਇਹ ਵੀ ਇਹਨਾਂ ਦਾ ਪਿੰਡ ਸੀ, ਇੱਥੇ ਲੱਗਦਾ ਸੀ ਸ਼ਾਹ ਵਿਸਾਖ ਦਾ।
ਸਹੀ।
ਤੇ
ਤਾਂ ਸਹੀ ਸਕਦੇ ਨੇ, ਇਹ ਹਾਈ ਦੀਪਾਲਪੁਰ ਵਿੱਚ ਪੀਰਾਂ ਦਾ।
ਉਹ ਦੀਪਾਲਪੁਰ ਦਾ ਸਖੀ ਸੱਜਣ ਦਾ ਜੀ। ਤੇ ਫਿਰ ਅੱਗੇ ਆ ਗਿਆ ਨਿੱਕੇ ਨਿੱਕੇ ਮੇਲੇ, ਪੀਰ ਮੁਹੰਮਦ ਸ਼ਾਹ ਦਾ ਹੋ ਗਿਆ, ਪੀਰ ਕਰਮ ਸ਼ਾਹ ਦਾ ਹੋ ਗਿਆ ਜੀ। ਤੇ ਅਗਾਂਹ ਹੋਰ ਹੋਰ ਇਹਨਾਂ ਪਿੰਡਾਂ ਦੇ ਵਿੱਚ ਆਇਆ ਛੋਟੇ ਛੋਟੇ ਦਰਬਾਰ ਆਏ ਨੇ ਜੀ।
ਤੇ ਬਾਬਾ ਜੀ, ਜਿਹੜਾ ਤੁਸੀਂ ਹਾਲ ਆਪਣੇ ਪਿੰਡ ਵਾਲਾ ਦੱਸਿਆ ਹੈ, ਇਹ ਪੁਰਾਣਾ ਮੇਲਾ ਹੀ ਲੱਗਦਾ ਹੈ?
ਹਾਂਜੀ, ਇਹ ਪੁਰਾਣਾ ਮੇਲਾ ਜੀ।
ਇਹ ਪੁਰਾਣਾ।
ਤੇ ਇਹ ਮੁਸਲਮਾਨ ਮਨਾਉਂਦੇ ਸੀ ਕਿ ਉਹ ਵੀ ਰਲ ਕੇ ਮਨਾਉਂਦੇ ਸੀ?
ਰਲ ਕੇ ਜੀ।
ਰਲ ਕੇ।
ਰਲ ਕੇ ਮਨਾਉਂਦੇ।
ਰਲ ਕੇ ਮਨਾਉਂਦੇ। ਤੇ ਬਾਬਾ ਜੀ, ਹੁਣ ਆਪਣੇ ਪਿੰਡ 'ਚ ਕੋਈ ਨਿਸ਼ਾਨੀ ਮਤਲਬ ਪੁਰਾਣੀ ਹੋਏਗੀ, ਜਿਵੇਂ ਮਸਜਿਦ ਤੁਸੀਂ ਦੱਸੀ?
ਹਾਂਜੀ ਜੀ।
ਮਸਜਿਦ।
ਹਾਂ, ਕੋਠੀ ਪੁਰਾਣੀ।
ਤੇ ਇਹ ਸਕੂਲ ਵੀ ਇਹੀ ਪੁਰਾਣਾ ਹੈਗਾ?
ਹਾਂ, ਸਕੂਲ ਵੀ ਪੁਰਾਣਾ ਹੈ।
ਸਹੀ।
ਸਕੂਲ ਵੀ ਪੁਰਾਣਾ, ਫਿਰ ਆਹ ਕੋਠੀ ਵੀ ਪੁਰਾਣੀ ਹੈ ਜੀ, ਤੇ ਮਸਜਿਦ ਵੀ ਖੜੀ। ਕੋਈ ਚੰਦ ਮਕਾਨ ਹੀ ਖੜੇ ਹੋਣੇ ਨਾਲੇ ਜਿਹੜੇ ਇਹਨਾਂ ਮੱਲਾਂ ਚੁਬਾਰਿਆਂ ਦੇ ਹੈਗੇ ਸੀ ਵਿੱਚ।
ਸਹੀ, ਨਿਸ਼ਾਨੀਆਂ ਹੋਣਗੀਆਂ ਨੇ ਪਿੰਡ 'ਚ ਮਾੜੀਆਂ ਮੋਟੀਆਂ।
ਹਾਂ।
ਹਾਂਜੀ, ਆਹ ਬੋਹੜ ਵੀ ਉਦੋਂ ਦਾ ਖੜਾ ਜੀ।
ਆਹ ਆਪਣਾ ਬੋਰਡ ਜਿਹੜਾ ਪਿੱਛੇ ਨਜ਼ਰ ਆ,
ਹਾਂ।
ਹਾਂਜੀ।
ਇਹ ਵੀ ਉਸ ਟਾਈਮ ਦੇ ਖੜਾ।
ਉਸ ਟਾਈਮ ਆ ਪਿੱਪਲ ਵੀ ਉਸ ਟਾਈਮ ਦਾ।
ਤੇ ਬਾਬਾ ਜੀ, ਇਹਨਾਂ ਨੇ ਆਪਣੀ ਰਿਹਾਇਸ਼ ਪਿੰਡ 'ਚ ਹੀ ਰੱਖੀ ਹੋਈ ਸੀ?
ਪਿੰਡ ਵਿੱਚ।
ਤੇ ਉਹ ਹੁਣ ਉਹਨਾਂ ਦੇ ਹੁਣ ਤਾਂ ਖਤਮ ਹੋ ਗਏ ਹੋਣੇ ਨੇ, ਹੁਣ ਤਾਂ ਘਰ ਸਭ ਵਕਤ ਦੀ ਜ਼ਰੂਰਤ ਨਾਲ ਹਰ ਬੰਦੇ ਨੇ ਦੁਬਾਰਾ ਤਮੀਰ ਕਰ ਲਏ ਨੇ।
ਆਹ
ਹਾਂਜੀ।
ਉਹ
ਤੇ ਇਹ ਕਿੱਥੇ ਕੁ ਕਰਕੇ ਬਾਬਾ ਜੀ ਪਿੰਡ 'ਚ ਇਹਨਾਂ ਦਾ ਘਰ ਆਉਂਦਾ ਹੁੰਦਾ ਸੀ?
ਹਾਂਜੀ।
ਇਹ ਨਾਲ ਹੀ ਕੋਠੀ ਜੀ।
ਮੈਂ ਕਿਹਾ ਕਿੱਥੇ?
ਹਾਂ, ਨਾਲ ਹੀ ਕੋਠੀ ਘਰ ਹੈ।
ਮਸਜਿਦ ਦੇ ਕੋਲ ਹੀ।
ਹਾਂ
ਹਾਂਜੀ।
ਸਹੀ, ਵੀ ਮਸਜਿਦ ਤੇ ਕੋਠੀ ਤੇ ਉਹ ਜਿਹੜਾ ਨਾਲ ਉਹਨਾਂ ਨੇ ਆਪਦੀ ਇਬਾਦਤਗਾਹ ਬਣਾਈ ਸੀ ਇਕੱਠੀ ਸੀ।
ਹਾਂਜੀ।
ਹਾਂ।
ਸਹੀ। ਹੋਰ ਬਾਬਾ ਜੀ, ਸਾਨੂੰ ਕੋਈ ਦੱਸੋ ਗੱਲ। ਹੁਣ ਵੇਖੋ, ਜਦੋਂ ਪੁਰਾਣੀਆਂ ਗੱਲਾਂ ਛਿੜਦੀਆਂ ਉਦੋਂ ਕੋਈ ਪੁਰਾਣੀ ਗੱਲ ਯਾਦ ਆਉਂਦੀ ਏ। ਸਾਨੂੰ ਸੁਣਾਓ ਉਸ ਟਾਈਮ ਦੀ ਕੋਈ ਗੱਲ।
ਕੋਈ ਗੱਲ ਕੋਈ ਸੁਣਾ ਤੇ ਕੋਈ ਜਾਵਣ ਲੱਗਾ ਖਵਾ ਖਵਾ ਕੇ ਦਾਵਤ ਕੀਤੀ ਨਹੀਂ ਅੱਗੇ
ਪੁਰਾਣੀ ਗੱਲ ਸੁਣਾਓ ਕੋਈ।
ਦਾਵਤ ਤਾਂ ਕਰਦੇ ਗਏ ਜਾਂਦੇ ਹੋਏ।
ਵਿੱਚ। ਹਾਂ, ਦਾਵਤ ਇਹਦਾ ਤਾਂ ਪਤਾ ਵੀ ਜਿਹੜਾ ਛੇਕੜ ਤੇ ਜਾਵਣ ਲੱਗਾ 3-4 ਦਿਨ ਤੇ 5 ਦਿਨ ਜਾਣ ਤੋਂ ਪਹਿਲਾਂ ਇੱਥੇ ਸਾਰਿਆਂ ਨੂੰ ਖੀਰ ਖਵਾ ਕੇ ਜਾਣ ਪਕਾ ਕੇ।
ਹਾਂ
ਅੱਛਾ, ਵੀ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਵੰਡ ਹੋਣ ਲੱਗੀ, ਖੀਰ ਖਵਾਉਂਦੇ ਰਹੇ ਨੇ ਵੀ।
ਹਾਂ ਹਾਂ ਜੀ।
ਹਾਂ ਜੀ, ਬਸ ਆਦਮੀ ਸਾਥ ਤੇ ਸਾਰਿਆਂ ਨਾਲ ਇਸ ਕੋਠੀ ਦੇ ਵਿੱਚ ਪਾ ਕੇ ਉਹ ਨਵੀਂ ਨਵੀਂ ਨਾ ਬਣਾਈ ਸੀ ਉਹ ਕੋਠੀ, ਨਾਲ ਪਹਿਲੀ ਸਾਈਡ ਤੇ ਡੇਰਾ ਸੀ ਜੀ।
ਅੱਛਾ,
ਸਾਰਿਆਂ ਨੂੰ ਫਿਰ ਖੀਰ ਖਵਾ ਕੇ ਤੇ ਉਹ ਪਿੱਛੇ ਚੌਥੇ ਪੰਜਵੇਂ ਦਿਨ ਗਏ ਨੇ।
ਮਤਲਬ ਹਾਲੇ ਘਰ ਬਣਿਆ ਹੀ ਸੀ ਤੇ ਉਜਾੜੇ ਪੈ ਗਏ।
ਹਾਂਜੀ।
ਮੈਂ ਕਿਹਾ ਹਾਲੇ ਮਤਲਬ ਘਰ ਉਹਨਾਂ ਮੁਕੰਮਲ ਹੀ ਹੋਇਆ ਸੀ।
ਨਹੀਂ, ਪਹਿਲੇ ਮਹਿਲ ਬਣੇ ਹੋਏ ਸੀ ਤੇ ਉਹਲੀ ਕੋਠੀ ਇਹ ਵਾਲੀ ਨਹੀਂ ਲਿਆ ਸਾਹਮਣੇ
ਹਾਂ, ਮੁਕੰਮਲ।
ਹਾਂਜੀ।
ਤੇ ਤਿਆਰ ਹੋਈ ਹੈ ਤੇ ਬਸ ਇਹਦੇ ਵਿੱਚ ਥੋੜਾ ਜਿਹਾ ਚਿਰ ਹੀ ਹੋਇਆ।
ਹਾਂ, ਕੋਈ 6 ਮਹੀਨੇ ਸਾਲ ਹੀ ਆਇਆ ਹੀ ਨਹੀਂ।
6 ਮਹੀਨੇ ਸਾਲ ਦਾ ਇਹਦੇ ਵਿੱਚ ਵੀ ਇਸ ਤਰ੍ਹਾਂ ਖਾਣਾ ਸਾਰਿਆਂ ਨੂੰ ਖਵਾ ਕੇ ਗਏ ਨੇ।
ਤੇ ਬਾਬਾ ਜੀ, ਨੰਬਰਦਾਰੀ ਵੀ ਫਿਰ ਇਹਨਾਂ ਕੋਲ ਹੀ ਹੋਣੀ ਹੈ?
ਇਹਨਾਂ ਕੋਲ।
ਤੇ ਇਹ ਫੈਸਲੇ ਪੰਚਾਇਤ ਦੇ ਸਹੀ ਕਰਦੇ ਸੀ ਇਨਸਾਫ ਨਾਲ?
ਹਾਂ ਹਾਂ ਜੀ।
ਠੀਕ।
ਨਾਲ 6 ਮਹੀਨੇ ਦੀ ਬਾਅਦ ਛੱਡ ਸੀ ਇਹਦੇ ਕੋਲ ਰਹਿ ਦਾ।
ਪਿੰਡ ਪਿੰਡ 'ਚ ਪੁਲਿਸ ਨਹੀਂ ਆਉਂਦੀ ਹੈ।
ਅੱਛਾ।
ਡੇਰੇ ਆਉਂਦੀ ਸਾਨੂੰ ਸਿੱਧੀ।
ਸਹੀ।
ਇਹ ਆਪ ਸਜਵੰਦੇ ਆ ਮੁੜ।
ਆਪੇ ਇਹੀ ਫੈਸਲੇ ਕਰਦੇ ਸੀ।
ਹਾਂ।
ਨਹੀਂ ਤਾਂ ਪਿੰਡ ਤੋਂ ਬਾਹਰ ਨੁੱਕਰ ਤੇ ਬਹਿ ਰਹਿੰਦੀ, ਜੇ ਕਹਿੰਦੇ
ਠੀਕ।
ਨਹੀਂ।
ਡੇਰੇ ਆ ਜਾਓ ਤੇ ਪੁਲਿਸ ਆ ਜਾਂਦੀ, ਜੇ ਨਹੀਂ ਤੇ ਕਹਿੰਦੀ ਚੱਲ ਕਿਸੇ ਨੂੰ ਕੋਠੀ ਪਿੱਛੇ ਵਾਪਸ ਹਟ ਜਾਂਦੇ।
ਪਿੰਡ ਜਾਣ ਦੀ ਇਜਾਜ਼ਤ ਨਹੀਂ ਹੈਗੀ ਸੀ ਪੁਲਿਸ।
ਪਿੱਛੇ ਬਾਹਰ ਬਹਿੰਦੇ ਸੀ, ਜੇ ਸੋ ਜਾਂਦੀ ਸੀ ਵੀ ਆ ਜਾਓ, ਸਰਦਾਰ ਕਹਿੰਦੇ ਤਾਂ ਆ ਜਾਂਦਾ, ਜੇ ਸਰਦਾਰ ਕਹਿੰਦਾ ਜਾਓ ਪਿੱਛੇ ਪਿੱਛੇ ਵਾਪਸ ਚਲੇ ਜਾਂਦੇ, ਕਹਿੰਦੇ ਉਹਨਾਂ ਨਹੀਂ ਬਾਹਰ ਵੜਦੇ ਸੀ।
ਅੱਛਾ ਬਾਬਾ ਜੀ, ਫਿਰ ਜਿਹੜੇ ਮਹਾਜਰ ਹੋ ਕੇ ਆਏ ਪਿੰਡ ਵਿੱਚ, ਉਹ ਕਿੱਥੋਂ ਦੇ ਸੀ ਪਿੱਛੋਂ? ਕਿਉਂਕਿ ਤੁਹਾਨੂੰ ਤਾਂ ਫਿਰ ਦੱਸਿਆ ਹੋਣਾ ਨਾ ਵੀ ਕਿੱਥੋਂ ਆਏ ਵੰਡ ਤੋਂ ਬਾਅਦ।
ਕੋਈ ਜ਼ਿਲ੍ਹਾ ਨਿਸਾਰ ਦੇ ਆਏ ਹੋਏ ਨੇ ਜੀ ਇੱਥੇ, ਕੋਈ ਜ਼ਿਲ੍ਹਾ ਜਲੰਧਰ ਦੇ ਆਏ ਹੋਏ ਨੇ, ਕੋਈ ਜ਼ਿਲ੍ਹਾ ਰੋਹਤਕ ਦੇ ਆਏ ਹੋਏ ਨੇ ਜੀ, ਜਿਵੇਂ ਤੁਸੀਂ ਸੁਣਨੇ ਆ।
ਠੀਕ। ਹਾਂਜੀ ਹਾਂਜੀ।
ਕੋਈ ਪਟਿਆਲਾ ਦੇ ਆਏ ਹੋਏ ਨੇ ਪੀਰ।
ਹਾਂ ਜੀ, ਇਸੇ ਤਰ੍ਹਾਂ ਦਾ
ਠੀਕ।
ਕੋਈ ਚੰਦਨਪੁਰ ਦੇ ਆਏ ਹੋਏ ਨੇ, ਕੋਈ ਚੰਦਨਪੁਰ ਹੈ ਉਹਦੇ ਜੀ ਬਾਹਰ ਦੇ ਮੁਲਕਾਂ ਚ ਆਪਣੇ।
ਤੇ ਬਾਬਾ ਜੀ, ਜਿਹੜੇ ਮਤਲਬ ਕਿ ਇੱਥੋਂ ਦੇ ਮੁਸਲਮਾਨ ਰਹਿਣ ਵਾਲੇ ਸੀ, ਕਿੰਨੇ ਕੁ ਘਰ ਹੋਣੇ ਨੇ?
ਘਰ 100 ਕੁ ਹੋਈ ਹੈ।
100 ਕੁ ਹੋਏਗਾ।
ਹਾਂ।
ਤੇ ਮਤਲਬ ਉਹਦਾ ਪਿੰਡ ਕਿੱਡਾ ਕੁ ਵੱਡਾ ਹੋਣਾ, ਮਤਲਬ ਕਿੰਨੇ ਕੁ?
ਪਿੰਡ ਆ ਇਸ ਬਾਜ਼ਾਰ ਤੋਂ ਪਰਾਂ ਪਰਾਂ ਪਿੰਡ ਆ।
ਤੇ ਜੀ ਆਹ ਬਾਜ਼ਾਰ ਤੋਂ ਰਾਹ ਤੇ ਕੋਈ ਗਿਆ ਤੇ ਜਿਹੜੀ ਉਹ ਦੁਕਾਨ ਖੜੀ ਉੱਥੋਂ ਗਲੀ ਐਂ ਗਈ, ਅੱਗੋਂ ਐਂ ਸੜਕੀ ਗਈ ਤੇ ਅੱਗੋਂ ਫਿਰ ਐਂ ਲਗਾ ਗਿਆ ਤੇ ਅੱਗੋਂ ਉੱਧਰ ਪੁਰਾਣਾ ਸਕੂਲ ਲੜਕੀਆਂ ਵਾਲਾ ਉਹਦੇ ਕੋਲੋਂ ਐਂ ਗਿਆ ਤੇ ਅੱਗੋਂ ਫਿਰ ਟੋਇਆ ਆ ਜਾਂਦਾ, ਟੋਏ ਦੇ ਅੰਦਰ 51 ਤੇ ਬਸ ਇੰਨਾ ਕੁ ਪਿੰਡ ਕਮ ਸੇ ਕਮ ਕੋਈ ਜਿਹੜਾ ਨਾ ਕੋਈ 40 ਕੁ ਕਿੱਲੇ ਵਿੱਚ 35 ਤੋਂ ਹੋਣਾ ਉਸ ਵੇਲੇ। ਕਿਉਂ ਕਿੱਲੇ ਤੇ ਗਿਣੇ ਜਾਂਦੇ, ਸਭ ਕੁਝ ਦੋਨਾਂ ਦੀ ਕੋਈ ਮੁੱਲ ਵਿਕਦਾ ਹੋਵੇ ਰਕਬਾ, ਫਿਰ ਬੰਦਾ ਕਹਿੰਦਾ ਵੀ ਇੰਨੇ ਕੁ ਕਿੱਲੇ ਵਿਕਦਾ ਸੀ।
ਜਿਹੜੇ ਉਹਦੇ ਨੌ ਪਿੰਡ ਸੀ, ਉਹ ਬਾਬਾ ਜੀ ਨਾਲ ਨਾਲ ਹੀ ਲੱਗਦੇ ਸੀ ਕਿ ਦੂਰ?
12, 12 ਪਿੰਡ ਸੀ।
12 ਪਿੰਡ ਨਾਲ ਨਾਲ ਲੱਗਦੇ ਸੀ ਕਿ
ਨਹੀਂ, ਦੂਰ ਲੱਗਦੇ।
ਦੂਰ ਲੱਗਦੇ ਸੀ ਨਾ।
ਠੀਕ।
ਗਿਣਤੀ ਹੁੰਦੀ ਜਾਂਦੀ ਸੀ।
ਸਹੀ, ਵੀ ਇਹ ਨਾਲ ਨਾਲ ਵਾਲੇ ਲਹਿਦਾ ਲਹਿਦਾ ਹੀ ਸੀ ਸਾਰੇ।
ਹਾਂ।
ਜਿਵੇਂ ਆਹ ਪਿੰਡ ਆ ਗਿਆ, ਜਿਵੇਂ ਅਗਲਾ ਪਿੰਡ ਆ ਗਿਆ, ਇਸ ਤਰ੍ਹਾਂ ਪਿੰਡ ਚਲੇ ਜਾਂਦੇ ਸੀ।
ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਤੁਸੀਂ ਸਾਨੂੰ ਟਾਈਮ ਦਿੱਤਾ, ਬਹੁਤ ਸ਼ੁਕਰੀਆ। ਤੇ ਅੱਜ ਅਸੀਂ ਆਪ ਸਭ ਨੂੰ ਦਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਓਕਾੜਾ ਦੀ ਤਹਿਸੀਲ ਦੀਪਾਲਪੁਰ ਦਾ ਪਿੰਡ ਕਿਲ੍ਹਾ ਤਾਰਾ ਸਿੰਘ। ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।